ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਪਾਸ਼ ਦੁਆਰਾ ਲਿਖੀ ਕਿਤਾਬ ਲੋਹ ਕਥਾ। ਪੈੜ ਤੇ ਪਿਚਕਾਰੀ। ਪਿਚਕਾਰੀ, ਕਲਮ ਦੀ ਪਿਚਕਾਰੀ ਚੋਂ ਫੁੱਟਦੇ ਰੰਗਾਂ ਦੀ ਭਾ ਲੋਕ ਪਰਜਾ ਦੀ ਸਮੂਹਿਕ ਸਮਾਜਿਕ ਦਸ਼ਾ ਤੇ ਪਾਏ ਹਾਕਮ ਜਮਾਤ ਦੇ ਅਸਰਾਂ ਤੇ ਦਬਾਵਾਂ ਦਾ ਪ੍ਰਤੀਕਰਮ ਹੈ। ਪਿਚਕਾਰੀ ਦੇ ਰੰਗ ਪਾਸ਼ ਦੀ ਕਲਮ ਚੋਂ ਕਿਵੇਂ ਉਘੜਦੇ ਹਨ, ਇਹ ਗੱਲ ਗੁੱਝੀ ਨਹੀਂ ਜਾਂ ਸਿਰਫ਼ ਕਹਿਣ ਸੁਣਨ ਤੱਕ ਹੀ ਸੀਮਤ ਨਹੀਂ। ਗੱਲ ਸੁਲਗਦੀ ਸੁਲਗਦੀ ਇੱਕ ਹਿਲਜੁਲ, ਤਰਥੱਲੀ ਤੇ ਝੱਖੜ ਬਣਦੀ ਦਿਸਦੀ ਹੈ। ਕਵੀ ਪਾਸ਼ ਪੰਜਾਬੀ ਕਵਿਤਾ ਦਾ ਧੰਨ ਭਾਗ ਹੈ। ਪਾਸ਼ ਦੀ ਕਵਿਤਾ ਪੜ੍ਹ ਕੇ ਸਾਡੀਆਂ ਅੱਖਾਂ ਖੁੱਲ੍ਹੀਆਂ ਹਨ ਤੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਅਸੀਂ ਅੱਜ ਤੱਕ ਓਝੜਿਆਂ 'ਚ ਭੁੱਲੇ ਭਟਕਦੇ ਰਹੇ ਤੇ ਗੱਲ ਕੋਈ ਵੀ ਨਹੀਂ ਸੀ। ਕਵਿਤਾ ਪਾਸ਼ ਦੀ ਨੰਗੇਜ਼ ਵਾਂਗ ਉਘਾੜ ਕੇ ਦੱਸਦੀ ਹੈ, ਕਵੀ ਕੀ ਹਸਤੀ ਹੁੰਦਾ ਹੈ ਤੇ ਕਵਿਤਾ ਕਿਵੇਂ ਸਿਰਜਣੀ ਬਾਣੀ ਹੁੰਦੀ ਹੈ। ਸਾਡਾ 20ਵੀਂ ਸਦੀ ਦਾ ਪੰਜਾਬੀ ਸਾਹਿਤਕ ਵਿਰਸਾ ਪਰੰਪਰਾਈ ਬੌਧਿਕ, ਪ੍ਰਯੋਗੀ, ਪ੍ਰਗਤੀਵਾਦੀ, ਸਮਾਜਵਾਦੀ ਤੇ ਹੋਰ ਲੱਲੂ-ਪੰਜੂ ਅਖੌਤੀ ਡੀਂਗਾਂ ਹੀ ਸੀ, ਜੋ ਗੁੰਮਰਾਹ ਤੇ ਰੰਗੇ ਹੋਏ ਗਿੱਦੜਾਂ ਦੀਆਂ ਹੂਕਾਂ ਸਨ। ਅੱਠੇ ਪਹਿਰ ਜੁਗਾਲੀ ਕਰਨਾ ਜਾਂ ਮਾਸ ਦੀਆਂ ਪੀਂਘਾਂ ਝੂਟਣੀਆਂ ਇਹਨਾਂ ਦਾ ਸ਼ੁਗਲ ਹੁੰਦਾ ਹੈ। ਇਹ ਮੱਸਿਆ ਪੁੰਨਿਆ ਤੇ ਜਿਸਮ ਤੇ ਦੋ ਬੁੱਕ ਪਾਣੀ ਦੇ ਪਾਉਂਦੇ ਹਨ ਤੇ ਹਰੇ ਰਾਮ ਹਰੇ ਗੰਗਾ ਤੇ ਬੱਸ। ਇਹਨਾਂ ਦੀ ਆਤਮਾ ਤੇ ਮੈਲ ਜੰਮੀ ਰਹਿੰਦੀ ਹੈ। ਦਿਮਾਗ ਨਹੀਂ ਇਹਨਾਂ ਕੋਲ, ਡਮਾਗ ਹੁੰਦਾ ਹੈ। ਇਹ ਆਪਣੇ ਅਗਿਆਨ ਦੀ ਧੁੱਪ 'ਚ ਠੋਕਰਾਂ ਖਾਂਦੇ ਜ਼ਖ਼ਮੀ ਹੁੰਦੇ ਹਨ। ਗੱਲ ਕੀ, ਇਹ ਕੁਝ ਵੀ ਨਹੀਂ ਹੁੰਦੇ। ਰੁੱਖ ਤੋਂ ਡਿੱਗਦੇ ਪੱਤੇ ਦਾ ਕੋਈ ਮੁੱਦਾ ਹੋਵੇ ਤਾਂ ਹੋਵੇ, ਪਰ ਇਹਨਾਂ ਦਾ ਹਰਗਿਜ਼ ਨਹੀਂ। ਜਿਉਂਦੀਆਂ ਸਹਿਕਦੀਆਂ ਲਾਸ਼ਾਂ ਸੋ ਇਹਨਾਂ ਦੀਆਂ ਵਾ ਨੂੰ ਮਾਰੀਆਂ ਤਲਵਾਰਾਂ ਦੀ ਦੇਣ ਤੇ ਪ੍ਰਾਪਤੀ ਅੱਜ ਇਸ ਕਵੀ ਦੀ ਆਵਾਜ਼ ਤੇ ਕਲਾ ਸਾਧਨਾ ਜੋ ਮਨੁੱਖ ਨੂੰ ਰਿੰਗਦੀ ਜੂਨ ਚੋਂ ਬਾਹਰ ਕੱਢਦੀ ਸਾਕਾਰ ਜੱਦੋ-ਜਹਿਦ ਹੈ। ਅੱਗੇ ਗੋਡਿਆਂ ਭਾਰ ਹੈ। ਪੈੜ। ਅਮਲੀ ਜੀਵਨ ਪਾਸ਼ ਦਾ ਸਾਡੇ ਵੇਲੇ ਵੇਲੇ ਇਤਿਹਾਸ ਦੇ ਪਰਦੇ ਤੇ ਆਏ ਪਾਤਰਾਂ, ਜਿਨ੍ਹਾਂ ਦੇ ਹੱਥਾਂ 'ਚ ਸੱਚ ਦੀ ਮਸ਼ਾਲ ਜਗਦੀ ਰਹੀ ਤੇ ਸੱਚ ਵਾਸਤੇ ਤਲਵਾਰ ਜੂਝਦੀ ਰਹੀ, ਤੋਂ ਅਗਲਾ ਕਦਮ ਹੈ, ਜੋ ਯੁੱਗ ਪਲਟਾਵਾ ਕਰ ਜਾਂਦੇ ਹਨ। ਉਹਨਾਂ ਦੀਆਂ ਪੈੜਾਂ ਇਤਿਹਾਸ ਦੇ ਰੇਤੇ ਤੋਂ ਪਾਸ਼ ਦੀਆਂ ਅੱਜ ਚਿੱਤਰੀਆਂ ਪੈੜਾਂ ਵਾਂਗ ਹੀ ਲੱਗਦੀਆਂ ਹਨ। ਸੰਤ ਸੰਧੂ। ਅਸੀਂ ਹੁਣ ਆਏ ਹਾਂ, ਇਹ ਲਓ ਸਾਡਾ ਜ਼ਫ਼ਰਨਾਮਾ, ਸਾਡੇ ਹਿੱਸੇ ਦੀ ਕਟਾਰ ਦੇ ਦੇਵੋ, ਸਾਡਾ ਪੇਟ ਹਾਜ਼ਰ ਹੈ। ਧੰਨਵਾਦ।